ਮਿੰਟੂ ਜੀ, ਕਾਫੀ ਸਾਰੀਆਂ ਗੱਲਾਂ ਆਪਾਂ ਆਲਰੇਡੀ ਕਰਦੇ ਰਹਿੰਦੇ ਹਾਂ ਕਿ ਪੰਜਾਬ ਨੂੰ ਬਹੁਤ ਸਾਰੇ ਪੈਸੇ ਦੀ ਲੋੜ ਹੈ, ਸਰਕਾਰ ਨੂੰ ਪੈਸੇ ਦੀ ਲੋੜ ਹੈ, ਤਨਖਾਹਾਂ ਦੇ ਕਦੇ ਰੌਲੇ ਪੈਂਦੇ ਰਹਿੰਦੇ ਆ, ਸਬਸਿਡੀਆਂ ਦੇ ਰੌਲੇ ਚੱਲ ਰਹੇ ਨੇ। ਸਰਕਾਰ ਖੁਦ ਕੋਸ਼ਿਸ਼ ਕਰਦੀ ਹੈ ਕਿ ਇੱਧਰੋਂ ਪੈਸਾ ਆ ਜੇ, ਉੱਧਰੋਂ ਪੈਸਾ ਆ ਜੇ, ਪਰ ਪੈਸਾ ਕਈ ਵਾਰੀ ਨਹੀਂ ਆਉਂਦਾ, ਪੈਸਾ ਰੁਕ ਜਾਂਦਾ। ਪਰ ਇਸ ਸਾਰੇ ਮਾਹੌਲ ਦੇ ਵਿੱਚ ਪੰਜਾਬ ਨੂੰ ਖਾਸ ਲੋੜ ਕੀ ਆ?
ਦੇਖੋ, ਲੋੜ ਪੰਜਾਬ ਨੂੰ ਤੇ ਬਈ ਇਹੋ ਆ ਕਿ ਇਹਨੂੰ ਕੋਈ ਸੰਭਾਲਣ ਵਾਲਾ ਆਵੇ। ਹੋਰ ਲੋੜ ਤਾਂ ਕੀ ਆ? ਜਦੋਂ ਕੋਈ ਚੰਗਾ ਰਾਜ ਕਰਨ ਵਾਲਾ ਆ ਜਾਵੇ, ਕੋਈ ਵਿਜ਼ਨਰੀ ਲੀਡਰ ਆ ਜਾਵੇ, ਤੇ ਆਪੇ ਸੰਭਲ ਜਾਊਗਾ।
ਜੀ।
ਸਰ, ਪੰਜਾਬ ਨੂੰ ਜ਼ਰੂਰਤ ਇਸ ਗੱਲ ਦੀ ਨਹੀਂ ਹੈ ਕਿ ਬਈ ਚੁਟਕਲੇ ਵੱਧ ਕੌਣ ਸੁਣਾਉਂਦਾ ਹੈ, ਭਾਸ਼ਣ ਕਲਾ ਕਿਹਦੇ ਕੋਲ ਆ।
ਜੀ।
ਉਹ ਲੀਡਰ ਦਾ ਵਿਅਕਤਿਤਵ ਹੁੰਦਾ। ਜਿੱਥੇ ਕਿਸੇ ਸੂਬੇ ਦਾ, ਕਿਸੇ ਕੌਮ ਦਾ ਮੁਸਤਕਬਲ ਦਾਅ ਤੇ ਲੱਗਾ ਹੋਵੇ ਨਾ, ਉੱਥੇ ਇੱਕ ਵਿਜ਼ਡਮ ਦੀ ਜ਼ਰੂਰਤ ਹੁੰਦੀ ਆ।
ਜੀ।
ਜਿਹੜਾ ਸਾਡਾ ਕਿੱਥੇ ਆ, ਤੁਹਾਨੂੰ ਕਿਤੇ ਲੱਭੇ ਤੇ ਮੈਨੂੰ ਜ਼ਰੂਰ ਟਕਰਾਇਓ। ਸਰ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਅੱਜ ਬੜੀ ਜ਼ਿੰਮੇਵਾਰੀ ਦੇ ਨਾਲ। ਜਿਹੜੀ ਗੱਲ ਮੈਂ ਕਹਿ ਰਿਹਾ ਸੀਗਾ, ਅੱਜ ਬਹੁਤ ਸਿਆਣੇ ਬੰਦੇ ਦਾ ਮੈਸੇਜ ਆਇਆ ਕਿ ਕਿਤੇ ਫਾਈਨੈਂਸ਼ੀਅਲੀ ਐਮਰਜੈਂਸੀ ਨਾ ਲੱਗ ਜਾਵੇ।
ਜਿਹੜੀ ਕੁਝ ਦਿਨ ਪਹਿਲਾਂ ਤੁਸੀਂ ਗੱਲ ਕਹੀ ਸੀ, ਜ਼ਿਕਰ
ਕੁਝ ਦਿਨ ਪਹਿਲਾਂ ਕੀ, ਮੈਂ ਕੁਝ ਹਫ਼ਤਿਆਂ ਤੋਂ ਕਹਿ ਰਿਹਾ ਵਾਂ ਕਿ ਮਾਨ ਸਾਹਿਬ ਨੇ ਬੇਸ਼ੱਕ ਕੁਰਸੀ ਤੇ ਮਜ਼ਬੂਤੀ ਨਾਲ ਫੜੀ ਹੋਈ ਆ ਤੇ ਸਾਡਾ ਕੋਈ ਮਤਲਬ ਕਿ ਸ਼ੁਗਲ ਵੀ ਹੈ ਨਹੀਂ ਜਾਂ ਸਾਡੀ ਕੋਈ ਚਾਹਤ ਨਹੀਂ ਕਿ ਇਹਨਾਂ ਨੂੰ ਉਠਾ ਦਿੱਤਾ ਜਾਵੇ, ਇਹਨਾਂ ਦੀ ਜਗ੍ਹਾ ਕੋਈ ਹੋਰ ਮੁੱਖ ਮੰਤਰੀ ਆ ਜਾਏਗਾ, ਤਦ ਵੀ ਸਾਨੂੰ ਕੋਈ ਫਰਕ ਨਹੀਂ ਪੈਣਾ ਜੀ।
ਜੀ। ਜੀ।
ਅਸੀਂ ਆਪਣਾ ਕੰਮ ਕਰਨਾ, ਉਹਨਾਂ ਨੇ ਆਪਣਾ ਕੰਮ ਕਰਨਾ, ਪਰ ਇਹਨਾਂ ਵਾਸਤੇ ਚੈਲੰਜ ਰਹਿਣਗੇ ਰਹਿਣਗੇ, ਖਾਸ ਤੌਰ ਤੇ ਜੋ ਆਰਥਿਕਤਾ ਵਾਲਾ ਹੈ। ਹੁਣ ਆਰਥਿਕਤਾ ਵਾਲਾ ਕਿਸ ਕਦਰ ਹੈ, ਇਹ ਇੱਕ ਕੈਗ ਦੀ ਰਿਪੋਰਟ ਜਿਹੜੀ 22-23 ਦੀ ਬਣੀ ਹੈ, ਉਹਦੇ ਵਿੱਚ ਉਹਨਾਂ ਨੇ GSDP ਦਾ ਜਿਹੜਾ ਹੈ ਨਾ ਉਹ ਅਨੁਪਾਤ ਕਰਜ਼ਾ ਜਿਹੜਾ ਉਹ 40.35 ਰੱਖਿਆ, ਜਿਹੜਾ ਕਿ ਇਸ ਦੇਸ਼ ਦੇ ਵਿੱਚ ਹਾਈਐਸਟ ਹੈ।
ਜੀ ਜੀ।
ਠੀਕ ਹੈ ਜੀ, 2022-23 ਦੇ ਵਿੱਚ ਜਦੋਂ ਇਹ ਸਰਕਾਰ ਚਾਲੂ ਹੋ ਗਈ।
ਜੀ।
ਹਾਲੇ ਇਹਨਾਂ ਦੀਆਂ ਕੈਗ ਰਿਪੋਰਟਾਂ ਆਉਣਗੀਆਂ ਬਾਅਦ ਦੇ ਵਿੱਚ, ਹਾਲੇ ਤੇ ਖਾਤੇ ਖੁੱਲਣੇ ਆ।
ਆਉਣਗੀਆਂ ਜੀ।
ਤਾਂ ਮਤਲਬ ਦੂਜੇ ਪਾਸੇ ਇੱਕ ਬੜੀ ਵੱਡੀ ਉਹਨਾਂ ਨੇ ਹੋਰ ਫੈਕਚੁਅਲੀ ਕਹਾਣੀ ਦੱਸੀ ਹੈ ਸਾਡੀ ਕਿ ਕੁੱਲ ਬਜਟ ਦੇ ਵਿੱਚੋਂ 22-23 ਦੇ ਵਿੱਚ ਹੀ ਸਾਡਾ ਜਿਹੜਾ ਪੈਨਸ਼ਨ ਖਰਚ ਆ ਉਹ 15,146 ਕਰੋੜ, ਯਾਨੀ ਲਗਭਗ ਸਾਡੇ ਬਜਟ ਦਾ ਉਹ 10% ਬਣਦਾ ਹੈ। ਤੇ ਇਸ ਤੋਂ ਇਲਾਵਾ ਤਨਖਾਹ ਤੇ ਜਿਹੜਾ ਖਰਚ ਆਉਂਦਾ ਹੈ ਉਹ 31,172 ਕਰੋੜ ਦਾ, ਜਿਹੜਾ ਕਿ ਲਗਭਗ ਕਹਿ ਲਓ ਕਿ 20% ਬਣਦਾ। ਮਤਲਬ ਕਿ 30% ਤੁਹਾਡਾ ਬਜਟ ਜਿਹੜਾ ਹੈ ਉਹ ਸਿਰਫ ਤਨਖਾਹ ਤੇ ਪੈਨਸ਼ਨ 'ਚ ਜਾਂਦਾ ਹੈ।
ਜੀ ਜਾਂਦਾ ਹੈ।
ਤੇ ਇਹਦੇ ਨਾਲ ਹੁਣ ਵਿਆਜ ਜੋੜ ਲਓ, ਮਤਲਬ ਕਿ ਤੁਹਾਡੇ ਬਜਟ ਦਾ ਆਲਮੋਸਟ ਅੱਧ ਜਿਹੜਾ ਹੈ ਉਹ ਇੱਥੇ ਖਤਮ ਹੋ ਗਿਆ ਸੀ।
ਅੱਧ ਜਿਹੜਾ ਬਿਲਕੁਲ।
ਕੈਪੀਟਲ ਐਕਸਪੈਂਡੀਚਰ, ਚਾਹੇ ਉਹ ਇਨਫਰਾਸਟ੍ਰਕਚਰ 'ਚ ਹੋਵੇ, ਚਾਹੇ ਉਹ ਸਿੱਖਿਆ 'ਚ ਹੋਵੇ, ਉਹ ਤੁਹਾਡੇ ਕੋਲ ਬਚਦਾ ਹੀ ਕੁਛ ਨਹੀਂ ਹੈ ਉਹਦੇ 'ਚ।
ਜੀ।
ਕੀ ਕਰੋਗੇ, ਕੀ ਕਰੋਗੇ ਉਹਦੇ 'ਚ?
ਹੂੰ।
ਹੁਣ ਇੱਕ ਰਿਪੋਰਟ, ਅੱਜ ਮੈਂ ਇੱਕ ਚਾਰਟ ਆਪਦੇ ਫੇਸਬੁੱਕ ਪੇਜ ਤੇ ਪਾਇਆ, ਉੱਥੇ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ। ਉਹਦੇ 'ਚ ਦੋ ਸੰਕੇਤ ਨੇ, ਦੋ ਇੰਡੀਕੇਟਰ ਨੇ, ਇੱਕ ਨੀਲੇ ਆ, ਇੱਕ ਲਾਲ ਰੰਗ ਦੇ ਆ।
ਜੀ। ਹੂੰ।
ਨੀਲੇ ਰੰਗ ਦੇ ਵਿੱਚ ਜਿਹੜੀ ਸੂਚੀ ਆ, ਉਹਦੇ 'ਚ ਟੌਪ ਤੇ ਪਤਾ ਕੌਣ ਆ? ਟੌਪ ਤੇ ਆ ਯੂਪੀ, ਜਿਹਨੂੰ ਮਤਲਬ ਕਿ ਅਸੀਂ ਅਖਬਾਰਾਂ 'ਚ ਪਤਾ ਕਿਵੇਂ ਪੜ੍ਹਦੇ ਹੁੰਦੇ ਸੀ, ਪੰਜਾਬ ਦੇ ਹਾਲਾਤ ਹੋਏ ਯੂਪੀ ਬਿਹਾਰ ਵਰਗੇ।
ਹੂੰ। ਜੀ।
ਅਖਬਾਰਾਂ ਦੇ ਟਾਈਟਲ ਹੁੰਦੇ ਸੀ ਖਬਰਾਂ ਦੇ, ਜਦੋਂ ਲਾਅ ਐਂਡ ਆਰਡਰ ਨਾਲ ਜੁੜੀਆਂ ਕੁਝ ਖਬਰਾਂ ਹੁੰਦੀਆਂ ਸੀਗੀਆਂ, ਪੰਜਾਬ ਵਿੱਚ ਵੀ ਪਰਤ ਰਿਹਾ ਜੰਗਲ ਰਾਜ ਫਲਾਂ ਢਮਕਾ।
ਹੁੰਦੇ ਸੀ। ਹੂੰ। ਹੂੰ।
ਇਹ ਯੂਪੀ ਜਿਹੜਾ ਸੀ ਕਿਸੇ ਵੇਲੇ ਬਿਮਾਰ ਸੂਬਾ ਸੀ।
ਜੀ।
ਬਿਮਾਰ ਸੂਬਾ ਦਾ ਮਤਲਬ ਕਿ ਬਈ ਜਿਹੜਾ ਸਿਹਤ ਪੱਖੋਂ, ਆਰਥਿਕ ਤੌਰ ਤੇ ਸਿਹਤ ਪੱਖੋਂ ਗਿਆ ਗੁਜ਼ਰਿਆ ਤੇ ਉਹਨੂੰ ਦਵਾਈ ਦੀ ਜ਼ਰੂਰਤ ਹੈ, ਉਹਨੂੰ ਡੋਜ਼ ਦੀ ਜ਼ਰੂਰਤ ਹੈ, ਪੈਸਾ ਦਿਓ, ਉਹਨੂੰ ਬੋਲਦੇ ਬਿਮਾਰ ਸੂਬਾ।
ਹੂੰ। ਜੀ, ਟਾਮਾਡੋਲ ਸੀ ਜਿਹੜਾ। ਜੀ। ਹੂੰ।
ਹੁਣ ਇਹ ਪਹਿਲੇ ਨੰਬਰ ਤੇ 37,263 ਕਰੋੜ ਦੇ ਨਾਲ ਸਰ, 37,200 ਕਰੋੜ, 200 ਕਰੋੜ ਪਤਾ ਕਾਹਦਾ? ਕਿ ਜਿੰਨਾ ਖਰਚਾ ਹੈ ਉਨੀ ਆਮਦਨ, ਸਰਪਲਸ, ਸਰਪਲਸ ਹੋ ਕੇ ਪਲੱਸ ਚ ਨੇ।
ਜੀ। ਹੂੰ।
ਗੁਜਰਾਤ ਨੂੰ ਇਹਨਾਂ ਨੇ ਬੀਟ ਕੀਤਾ, ਉਹ ਸ਼ਾਇਦ 19,865 ਤੇ ਨੇ। ਤਾਂ ਇਹਦੇ ਵਿੱਚ ਇੱਕ ਨਾਂ ਮੈਨੂੰ ਹੈਰਾਨ ਕਰ ਗਿਆ, ਉਹ ਐਮਪੀ ਦਾ।
ਹੂੰ। ਉਹ ਨਾਮ ਵੀ ਵਿੱਚ, ਕਿਆ ਬਾਤ।
ਮੱਧ ਪ੍ਰਦੇਸ਼ ਵੀ ਸਰਪਲਸ ਹੋ ਗਿਆ ਸਰ,
ਹੂੰ।
ਮੱਧ ਪ੍ਰਦੇਸ਼ ਵੀ ਸਰਪਲਸ ਹੋ ਗਿਆ। ਮੱਧ ਪ੍ਰਦੇਸ਼ ਦੀ ਇਕਨੋਮੀ ਦੇ ਵਿੱਚ ਖੇਤੀ ਵੀ ਮਹੱਤਵਪੂਰਨ ਰਹਿੰਦੀ, ਮੈਂ ਤਾਂ ਕਰਕੇ ਮੱਧ ਪ੍ਰਦੇਸ਼ ਦੀ ਮਿਸਾਲ ਦਿੱਤੀ ਆ।
ਜੀ।
ਤੇ ਸਾਡਾ ਜਿਹੜਾ ਪੰਜਾਬ ਆ, ਉਹ ਲਾਲ ਰੰਗ ਵਾਲੇ ਜਿਹੜੇ ਇੰਡੀਕੇਟਰ ਆ ਉਹਨਾਂ ਦੇ ਨਾਲ ਆ, ਉਹ ਫਾਡੀਆਂ ਚੋਂ ਮਤਲਬ ਕਿ ਉਸ ਸੂਚੀ 'ਚ ਫਾਲ ਕਰਦਾ ਹੈ।
ਉਧਰ ਵਾਲੇ ਪਾਸੇ ਹੈ। ਹੂੰ। ਹੂੰ। ਖਤਰੇ ਦੀ ਘੰਟੀ ਕਹਿ ਲਓ ਲਾਲ ਰੰਗ ਫਿਰ ਉਹੀ।
ਹਾਂਜੀ, ਉਹੀ ਹੈ ਨਾ ਕਿ ਉਹ ਉਹਨਾਂ ਸੂਬਿਆਂ ਦੇ ਵਿੱਚ ਆ ਜਿਹਦਾ ਆਰਥਿਕ ਘਾਟਾ ਚੱਲਦਾ, ਖੱਪਾ ਚੱਲਦਾ।
ਜੀ।
ਤਾਂ ਜੇ ਤੇ ਹੁਣ ਇਸ ਲਿਹਾਜ਼ ਨਾਲ ਵੇਖੋਗੇ ਜਿਵੇਂ ਸੂਬਾ ਚੱਲਦਾ ਪਿਆ, ਮੇਰੀ ਗੱਲ ਕਿਸੇ ਨੂੰ ਚੰਗੀ ਲੱਗੇ ਮੰਦੀ ਲੱਗੇ,
ਹੂੰ।
ਜਿਹਨੂੰ ਮਰਜ਼ੀ ਚੁਣ ਕੇ ਬਿਠਾ ਦਿਓ 27 ਚ, ਜਿਹਨੂੰ ਮਰਜ਼ੀ ਚੁਣ ਕੇ, ਮਤਲਬ ਕਿ ਇਹਨਾਂ ਚੋਂ ਜਿਹੜੇ ਲੀਡਰ ਵੀ ਚੱਲ ਰਹੇ ਆ,
ਜੀ। ਉਹ ਕਿਸੇ ਵੀ ਪਾਰਟੀ ਦਾ ਲੀਡਰ ਜਿਹੜੇ ਸਾਹਮਣੇ ਫਿਰਦੇ ਨੇ ਅੱਜ ਕੱਲ੍ਹ।
ਪਰ ਛੇਤੀ ਕਿਤੇ ਪੈਰ ਨਹੀਂ ਲੱਗਣੇ ਸਾਹਿਬ। ਇਹ ਹਾਲਾਤ ਇਸ ਤਰ੍ਹਾਂ ਦੇ ਆ ਜਿਹੜੇ ਆਰਥਿਕਤਾ ਨੂੰ ਸਮਝਦੇ ਆ ਕਿ ਇੱਕ ਚੱਕਰਵਿਊ ਚ ਫਸ ਗਿਆ ਪੰਜਾਬ, ਕਿ ਬਾਈ ਵਿਆਜ ਮੋੜਨੀ ਆ 20,000 ਕਰੋੜ, ਉਹ ਮੋੜਨ ਵਾਸਤੇ ਕਰਜ਼ਾ ਹੈ ਜੀ, ਫਿਰ ਲੈਣਾ ਉਹਦਾ ਜਿਹੜਾ ਮੂਲ ਹੁੰਦਾ ਫਿਰ ਉਹਦੀ ਕਿਸ਼ਤ ਆ ਜਾਣੀ ਹੈ।
ਹੂੰ। ਜੀ। ਹੂੰ। ਫਿਰ ਉਸ ਕਰਜ਼ੇ ਦਾ ਵਿਆਜ ਹੈ ਫਿਰ। ਹੂੰ।
ਸਰ ਅਸੀਂ ਇੱਕ ਚੱਕਰਵਿਊ ਚ ਫਸ ਗਏ ਹਾਂ।
ਜੀ।
ਪਰ ਸਾਡੇ ਲੋਕਾਂ ਨੂੰ ਇਹ ਵਿਸ਼ਾ ਜਿਹੜਾ ਹੈ ਨਾ, ਉਹ ਨਾ ਤਾਂ ਚੰਗਾ ਲੱਗਦਾ ਹੈ, ਨਾ ਉਹਨਾਂ ਦਾ ਮਨ ਭਾਉਂਦਾ ਹੈ, ਨਾ ਉਹ ਮਤਲਬ ਕਿ ਕੋਈ ਸੁਣ ਕੇ ਜ਼ਿਆਦਾ ਰਾਜੀ ਨੇ।
ਜੀ।
ਕੋਈ ਸੁਣ ਕੇ ਇਹਨਾਂ ਚੀਜ਼ਾਂ ਤੇ
ਬੋਰਿੰਗ ਲੱਗਦਾ ਹੁੰਦਾ ਕਈ ਵਾਰੀ, ਹੋ ਸਕਦਾ ਲਾਸਟ ਦੇ ਵਿੱਚ ਮੈਸੇਜ ਆ ਜਾਏ ਕਿ ਖਬਰ ਬੜੀ ਬੋਰਿੰਗ ਸੀ, ਕਿਉਂਕਿ ਲੱਗਦੀ ਆ।
ਮੈਂ ਵੀ ਹੋ ਸਕਦਾ ਜੀ ਆ ਜਾਵੇ, ਪਰ ਮੇਰੇ ਖਿਆਲ ਦੇ ਨਾਲ ਇਹ ਕਹਾਣੀ ਬਹੁਤ ਖਰਾਬ ਹੋਵੇਗੀ, ਬਹੁਤ ਕਹਾਣੀ ਖਰਾਬ ਹੋਵੇਗੀ।
ਹੂੰ
ਔਰ ਇਹ ਕਹਾਣੀ ਦਾ ਮੋੜ ਇਹ ਵੀ ਹੋ ਸਕਦਾ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਜੇ ਮੰਨ ਲਓ ਭਾਰਤੀ ਜਨਤਾ ਪਾਰਟੀ ਨੇ ਕੋਈ ਮਾਨ ਸਾਹਿਬ ਨੂੰ ਠਿੱਬੀ ਮਾਰਨੀ ਹੈ, ਚਾਹੇ ਉਹ ਕਿਸੇ ਨਾਲ ਰਲ ਕੇ ਹੈ ਤੇ ਚਾਹੇ ਆਪਣੇ ਆਪ, ਤਾਂ ਉਹਦੇ 'ਚ ਆਹ ਚੀਜ਼ ਜਿਹੜੀ ਹੈ ਨਾ ਆਰਥਿਕਤਾ, ਇਹ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮਾਨ ਸਾਹਿਬ ਵਾਸਤੇ ਇੱਕ ਚੈਲੰਜ ਆ ਆਉਣ ਵਾਲੇ ਸਮੇਂ 'ਚ, ਇੱਕ ਆਧਾਰ ਬਣ ਸਕਦਾ ਜੀ।
ਹੂੰ ਜੀ। ਬਿਲਕੁਲ ਬਿਲਕੁਲ ਮਿੰਟੂ ਜੀ। ਪੰਜਾਬੀ ਗੇਮਿੰਗ ਜੀ ਕਹਿ ਰਹੇ ਨੇ ਕਿ ਸਰਕਾਰ ਔਰਤਾਂ ਲਈ 1000 ਰੁਪਏ ਦਾ ਐਲਾਨ ਕਰ ਰਹੀ ਆ ਤੇ ਕਹਿੰਦੇ ਪੈਸੇ ਹੈ ਨਹੀਂ, ਦੇਣੇ ਕਿੱਥੋਂ ਹੈ। ਜਸਵੀਰ ਸਿੰਘ ਜੀ ਕਹਿ ਰਹੇ ਨੇ ਕਿ ਕੇਜਰੀਵਾਲ ਸਾਹਿਬ ਨੂੰ ਅਗਲੀਆਂ ਵੋਟਾਂ ਵਾਸਤੇ ਫੰਡ ਦੀ ਲੋੜ ਹੈ। ਨਾਲ ਇੱਧਰ ਜੋਰਾਵਰ ਢਿੱਲੋਂ ਜੀ ਕਹਿ ਰਹੇ ਕਿ ਤਰਨ ਤਾਰਨ ਜ਼ਿਲ੍ਹੇ ਵਾਲੇ ਨੂੰ ਜਿਮਨੀ ਚੋਣ ਦਾ ਕਹਿੰਦੇ ਪਹਿਲਾ ਤੋਹਫਾ ਮਿਲ ਗਿਆ ਤੇ ਉਹ ਤੋਹਫਾ ਜਿਹੜਾ ਹੈ ਮਿੱਤਰ ਇੱਥੇ ਕਹਿ ਰਹੇ ਸੀਗੇ। ਨਾਲ ਹੀ ਇੱਕ ਉਹਨਾਂ ਦਾ ਵੀ ਆਪਾਂ ਪੜ੍ਹ ਰਹੇ ਨੇ ਕਮੈਂਟ ਰਾਜਕੁਮਾਰ ਜੀ ਦਾ, ਕਹਿੰਦੇ ਜਿਹੜੀ ਹੈਲਥ ਕਾਰਡ ਸਕੀਮ ਲਾਗੂ ਹੋ ਰਹੀ ਹੈ ਉਹ ਕਿਸ ਇੰਸ਼ੋਰੈਂਸ ਕੰਪਨੀ ਦੇ ਨਾਲ ਕਨੈਕਟ ਹੈ ਉਹ ਤੇ ਪਤਾ ਨਹੀਂ ਅਜੇ, ਪਰ ਉਹ ਕਹਿੰਦੇ ਵੀ 2 ਜ਼ਿਲ੍ਹਿਆਂ ਦੇ ਵਿੱਚ ਹੀ ਅਜੇ ਇਹਨਾਂ ਨੇ ਲਾਗੂ ਕੀਤੀ ਹੈ, ਕਾਰਡ ਬਣਨੇ ਸ਼ੁਰੂ ਹੋ ਗਏ ਨੇ, ਇਹਨਾਂ ਦੀਆਂ ਆਪਦੀਆਂ ਟੀਮਾਂ ਹੀ ਉਹ ਕੰਮ ਕਰ ਰਹੀਆਂ ਨੇ, ਪਰ ਉਹਨਾਂ ਦੇ ਵਿੱਚੋਂ ਇੱਕ ਜ਼ਿਲ੍ਹਾ ਮਿੰਟੂ ਜੀ ਉਹੀ ਹੈ ਜਿਹੜਾ ਇਹ ਤਰਨ ਤਾਰਨ ਵਾਲਾ ਕਹਿ ਲਓ, ਜਿਮਨੀ ਚੋਣ ਵਾਲਾ। ਤੇ ਇਹ ਵੀ ਕਹਿ ਲਓ ਕਿ ਇੱਕ ਸੋਚੀ ਸਮਝੀ ਸਿਆਸਤ ਹੈ ਵੀ ਇਸ ਮੌਕੇ ਤੇ ਉੱਥੋਂ ਇਹ ਕੰਮ ਸ਼ੁਰੂ ਕਰ ਲਈਏ।
ਦੇਖੋ, ਮੈਂ ਕੱਲ੍ਹ ਹੀ ਕਿਹਾ ਸੀਗਾ ਕਿ ਬੜੀ ਕੰਟਰਾਡਿਕਸ਼ਨ ਹੈ ਕਿ ਡਾਕਟਰ ਬਲਬੀਰ ਜਿਹੜੇ ਖੁਦ ਹੈਲਥ ਮਿਨਿਸਟਰ ਨੇ, ਉਹਨਾਂ ਦਾ ਕੱਲ੍ਹ ਹੀ ਅਖਬਾਰ ਦੇ ਵਿੱਚ
ਹੂੰ।